ਕਿਸਾਨ ਭਰਾਵੋ, ਜਿਹੜੀ paniri ਆਪਾਂ 10 ਮਈ ਦੀ ਸ਼ਾਮ ਨੂੰ ਬੀਜੀ ਸੀ, ਅੱਜ ਉਸੇ ਕਿਆਰੀ ਦੇ ਲਾਗੇ ਖੜ ਕੇ 28 ਮਈ ਨੂੰ ਵੀਡੀਓ ਬਣ ਰਹੀ ਹੈ। ਇਹਨੂੰ 17 ਦਿਨਾਂ ਦੀ ਮੰਨ ਲਓ, 18 ਦਿਨਾਂ ਦੀ ਮੰਨ ਲਓ, ਠੀਕ ਹੈ। ਤੇ ਪਹਿਲਾਂ ਵਾਲੀ ਵੀਡੀਓ ਮੈਂ ਫਿਲਟਰ ਨਾਲ ਬਣਾਈ ਸੀਗੀ ਤਾਂ ਕਿ paniri ਦਿਖੇ। ਹੁਣ ਬਿਨਾਂ ਫਿਲਟਰ ਤੋਂ ਵੀਡੀਓ ਬਣਾ ਰਹੇ ਹਾਂ। ਤੁਹਾਨੂੰ paniri ਵੀ ਦਿਖਾ ਦਿੰਦਾ ਮੈਂ ਨੇੜੇ ਜਾ ਕੇ ਕਿ ਇਹ paniri ਅੱਜ 17ਵੇਂ 18ਵੇਂ ਦਿਨ ਦੀ ਹੈ। ਤੇ ਕਈ ਵੀਰ ਮੈਨੂੰ ਕਹਿ ਰਹੇ ਸੀ ਵੀ ਬਾਈ ਯਾਰ, ਤੁਸੀਂ ਬਾਹਲੀ ਵਿਰਲੀ ਲਾਤੀ, ਤੁਸੀਂ ਬਾਹਲੀ ਸੰਘਣੀ ਲਾਤੀ, ਤੁਹਾਡੇ ਫੱਟੀ ਨਹੀਂ ਬਣਨੀ, ਤੁਹਾਡੇ ਬੂਟੇ ਨਹੀਂ ਚੱਲਣੇ, ਇਹ ਉੱਗਰੂਗੀ ਕਿਵੇਂ, ਕਦੋਂ ਪਰਾਲੀ ਚੱਕੋਗੇ, ਕੀ ਕਰੋਗੇ? ਆਹ ਦੇਖ ਲਓ ਵੀਰੇ, ਇੱਕ ਹਫ਼ਤੇ ਤੱਕ ਆਪਾਂ ਇਹਨੂੰ ਲਾ ਸਕਦੇ ਹਾਂ। ਇਹਨੂੰ ਤੁਸੀਂ ਹੁਣ ਮੰਨ ਲਓ 7 ਇੰਚ ਦੀ ਹੈ, 6 ਇੰਚ ਦੀ ਹੈ, ਜੋ ਵੀ ਹੈ, ਠੀਕ ਹੈ। ਇੱਥੇ ਆਪਾਂ ਪਾਣੀ ਬੰਦ ਕਰਨਾ ਚਾਹੇ ਕਰ ਵੀ ਸਕਦੇ ਹਾਂ। ਕੋਈ ਲੋਹੇ ਦੀ ਘਾਟ ਨਹੀਂ, ਕੋਈ ਜ਼ਿੰਕ ਦੀ ਘਾਟ ਨਹੀਂ। ਮਤਲਬ ਜਦੋਂ ਚੀਜ਼ਾਂ ਤਜਰਬੇ ਚੋਂ ਨਿਕਲ ਕੇ ਬਾਹਰ ਆਉਂਦੀਆਂ, ਉਦੋਂ ਤੁਹਾਨੂੰ ਡਰ ਲੱਗਣੋਂ ਹਟਦਾ। ਨਹੀਂ ਤਾਂ ਤੁਹਾਨੂੰ ਕੋਈ ਸਮਾਨ ਗਲਤ ਦੇ ਦੂਗਾ, ਕੋਈ ਗਲਤ ਡੋਜ਼ ਪਵਾ ਦੂਗਾ, ਕਦੇ ਤੁਸੀਂ ਗਲਤੀ ਕਰ ਜਾਓਗੇ, ਕਦੇ ਕੋਈ ਚੀਜ਼ ਵੱਧ ਕਰੋਗੇ, ਕਦੇ ਘੱਟ ਕਰੋਗੇ। ਇਹ ਸਮੱਸਿਆਵਾਂ ਤੁਹਾਡੀ ਡੇਅਰੀ ਦੇ ਵਿੱਚ ਜੇ ਨੋਟ ਹੋਣਗੀਆਂ ਤਾਂ ਫੇਰ ਇਹ ਬਹੁਤ ਘੱਟ ਜਾਣਗੀਆਂ। ਜੇ ਤੁਸੀਂ ਕਿਸੇ ਦੇ ਆਸਰੇ ਜਾਂ ਐਂ ਕਹੋਗੇ ਗਾਂਹ ਦੀ ਗਾਂਹ ਦੇਖਾਂਗੇ, ਗਾਂਹ ਦੀ ਗਾਂਹ ਨਹੀਂ ਦੇਖੀ ਕਿਸੇ ਨੇ ਅੱਜ ਤੱਕ।